ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਰਸੂਲਪੁਰ ਤੋਂ ਜਿਹੜੀ ਕੌਂਕੇ ਖੋਸਿਆਂ ਨੂੰ ਸੜਕ ਜਾਂਦੀ ਆ, ਉਹ ਤੇ ਵੀਰ ਦਾ ਘਰ ਹੈ। ਨਹਿਰ ਤੋਂ ਪਹਿਲਾਂ ਹੀ ਘਰ ਆ ਜਾਂਦਾ। ਖੇਤਾਂ 'ਚ ਵੀਰ ਬੈਠਾ, ਬਾਰਮੂਰ ਦੇ ਸੜਕ ਲੰਘਦੀ ਹੈ ਵੀਰ ਦੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਪੰਜ ਜਾਨਵਰ ਆ, ਛੋਟੇ ਭਾਅ ਦੇ ਨਗ ਆ। ਇੱਕ ਇਹਨਾਂ ਚੋਂ ਗੱਭਣ ਆ, ਤਿੰਨ ਸੂਈਆਂ ਵਾ, ਇੱਕ ਤੋਕੜ ਆ। ਨਿੱਕੇ ਨਿੱਕੇ ਮੁੱਲ ਹੋਣਗੇ, ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦਈਏ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ 88476 70927।
ਇਹ ਤੋਂ ਜਰਸੀ ਤੋਂ ਸ਼ੁਰੂ ਕਰ ਲਈਏ, ਦੱਸੀਏ ਇਹਦੇ ਬਾਰੇ।
ਇਹ ਵੀਰੇ ਰੀਜਨਲ ਦੂਜਾ ਸੂਆ ਸੂੰਦੀ ਆ, ਹਫ਼ਤੇ ਦੀ ਕੱਚੀ ਆ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਮਾਲਕਾਂ ਨੇ ਦੱਸਿਆ 14 ਕਿਲੋ, ਇੰਨਾ ਕੁ ਪਿਆਉਣ ਦਾ ਹੱਕ ਵੀ ਆ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਮਾਲਕਾਂ ਨੇ ਦੱਸਿਆ 14 ਕਿਲੋ ਦੁੱਧ, ਇੰਨਾ ਕੁ ਤਾਂ ਚਲੋ ਪਿਆਉਣਾ ਵੀ ਚਾਹੀਦਾ, ਬਾਕੀ ਗਾਂਹ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ। ਹਫਤੇ ਦੀ ਕੱਚੀ ਆ, 5-7 ਦਿਨ ਵਧੀਆ ਅਗਲਾ ਸੇਵਾ ਸੰਭਾਲ ਗੌਰ ਕਰ ਲੈਂਦਾ। ਵਲ ਢਿੱਲਾਂ ਪਈਆਂ ਬਹੁਤ, ਝੋਲੀ ਝੋਲੀ ਲਾਊ ਬਹੁਤ। ਬਾਕੀ
ਬਾਕੀ ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਨਹੀਂ ਬਾਈ।
ਠੀਕ ਹੈ ਜੀ। ਬਾਈ ਕਹਿੰਦਾ ਲੋਕਲ ਜਰਸੀ ਆ, ਕੋਈ ਹਿਮਾਚਲ ਵਾਲੀ ਨਾ ਮੰਨ ਕੇ ਆਵੇ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਫੂਡ ਚੰਗੀ ਆਉਂਦੀ ਆ। ਫੈਟ ਚੰਗੀ ਆਉਂਦੀ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ, ਕਿਉਂਕਿ ਮੱਝ ਦਾ ਤੁਹਾਨੂੰ ਪਤਾ ਹੀ, ਦਰਮਿਆਨੀ ਮੱਝ ਲੱਖ ਦੀ ਆਉਂਦੀ ਆ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹਦਾ ਫੋਨ ਯਾਰ ਮੁੱਲ ਫੋਨ ਤੇ ਕਰਾਂਗੇ ਤੇ 200 ਕਿਲੋਮੀਟਰ ਤੱਕ ਪਹੁੰਚ ਕਰਾਂਗੇ ਆਪਾਂ, ਮੁੱਲ ਫੋਨ ਤੇ ਕਰਾਂਗੇ।
ਠੀਕ ਠੀਕ ਹੈ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, 200 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ, ਮਤਲਬ ਪੰਜਾਬ ਪੰਜਾਬ 'ਚ।
ਹਾਂ, 200 ਕਿਲੋਮੀਟਰ ਤੱਕ ਵੀਰੇ ਮੰਨ ਕੇ ਚੱਲ ਵੀ ਆਪਾਂ ਪਹੁੰਚ ਕਰ ਦਾਂਗੇ, ਸਾਰੇ ਪਸ਼ੂਆਂ ਦੀ ਕਰਨੀ ਆਪਾਂ।
ਠੀਕ ਹੈ, ਸਾਰੇ ਪਸ਼ੂਆਂ ਦੀ 200 ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ। ਤੁਹਾਨੂੰ ਗੱਡੀ ਦਾ ਕੋਈ ਫਿਕਰ ਨਹੀਂ, ਗੱਡੀ ਕਿੰਨੇ 'ਚ ਆਊਗੀ ਕਿੰਨੇ 'ਚ ਜਾਊਗੀ, ਕੋਈ ਟੈਨਸ਼ਨ ਨਹੀਂ। 200 ਕਿਲੋਮੀਟਰ ਸਾਰਾ ਪੰਜਾਬ ਚਾਰ ਚੁਫੇਰਾ ਹੀ ਹੋ ਜਾਣਾ, ਸਾਰੇ ਪੰਜਾਬ ਪੰਜਾਬ 'ਚ ਪਹੁੰਚਦੀ ਹੋ ਜੂ ਵੈੜ ਤੁਹਾਡੇ ਘਰੇ। ਇਹਦੇ ਬਾਰੇ ਦੱਸੀਏ ਜੀ।
ਇਹ 2 ਤਰੀਕ ਦੀ ਸੂਈ ਆ, ਉਹ ਬੱਚਾ ਵੀਰੇ ਇਹਦੇ ਮਗਰ ਜਿਹੜਾ ਕਾਲਾ ਜਿਹਾ ਖੜਾ ਵਾ।
ਠੀਕ ਹੈ,
ਹਾਂਜੀ ਵੀਰੇ, 14 ਕਿਲੋ ਦੁੱਧ ਇਸ ਟਾਈਮ ਰੈਡੀ ਹੈ ਇਹਦੇ ਥੱਲੇ।
ਕਿੰਨੇ ਦੀ ਜਾਇਜ਼ ਆ ਭਾ?
ਇਹ ਵੀਰੇ 50,000 ਚ 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
14 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। 2 ਤਰੀਕ ਦੀ ਇਹ ਸੂਈ ਵੀ ਆ। 7 ਕਿਲੋ ਸਵੇਰੇ, 7 ਕਿਲੋ ਆਥਣੇ।
ਅਜੇ ਮੈਲੇ ਮੂਲੇ ਤੋਂ ਚੱਲ ਕੇ ਸਾਫ਼ ਹੋਣੀ ਹੈ।
ਠੀਕ ਹੈ ਜੀ। ਕਿੰਨਾ ਕੁ ਪਿਆ ਜੀ ਦੁੱਧ?
ਦੁੱਧ ਬਾਈ 16-17 ਕਿਲੋ ਕੋਈ ਕਹਿੰਦਾ ਵੀ ਬਾਹਲਾ ਨਹੀਂ।
16-17 ਕਿਲੋ ਬਾਈ ਦੱਸਦਾ ਪਿਆ ਜੂ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 7 ਕਿਲੋ ਰੈਡੀ ਆ, ਕੱਦ ਵੱਡਾ ਹੀ ਆ। 50,000 ਚ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ।
ਮਾਨਤਾਨ ਵੀ ਕਰਾਂਗੇ, ਐ ਨਹੀਂ ਗਾ ਵੀ ਆਪਾਂ ਜੇ ਕਹਿਤਾ ਤਾਂ 50 ਦਾ 50 ਹੀ ਲੈਣਾ ਵਾ।
ਠੀਕ ਆ, 50 ਚੋਂ ਮਾਨਤਾਨ ਵੀ ਹੋ ਜੂ ਤੇ ਵਿੱਚੇ ਹੀ ਕਿਰਾਇਆ, ਤੁਹਾਡੇ ਘਰੇ ਪਹੁੰਚਦੀ ਹੋ ਜੂ ਵੈੜ।
ਹਾਂ, ਮਾਨਤਾਨ ਵੀ ਜ਼ਰੂਰ ਕਰਾਂਗੇ।
3 ਨੰਬਰ ਜੀ।
ਇਹ ਜਰਸੀ ਚ ਕ੍ਰਾਸ ਪਾਣਾ ਥੋੜਾ ਜਿਹਾ ਵੀਰੇ।
ਹਾਂਜੀ,
ਇਹਨੂੰ ਅੱਜ 4 ਤਰੀਕ ਦੀ ਸੂਈ ਆ, ਉਹ ਵਿਚਾਲੇ ਵਾਲਾ ਬੱਚਾ ਇਹਦਾ ਵੀਰੇ।
ਕਿੰਨਾ ਕੁ ਬੋਲਾ ਬੂਲਾ ਦੁੱਧ
ਇਹਦੇ ਲਈ 11 ਤੋਂ 12 ਕਿਲੋ ਦੇ ਵਿੱਚ ਆ ਵੀਰੇ।
ਕਿੰਨਾ ਕੁ ਪਿਆ ਜੂ?
ਕੋਈ 14 ਕੁ ਕਿਲੋ ਦਾ ਪਿਆਉਣ ਦਾ ਹੱਕ ਆ ਯਾਰ।
ਠੀਕ ਹੈ ਦੋਸਤੋ, 1 ਨੰਬਰ ਵੀ ਜਰਸੀ ਕੱਦ ਵਾਲੀ ਹੈ, 2 ਨੰਬਰ ਡੱਬੀ ਵੀ ਕੱਦ ਕਾਠ ਵਾਲੀ ਹੈ, 3 ਨੰਬਰ ਥੱਲੇ 11 ਤੋਂ 12 ਅੱਜ ਤਿਆਰ ਹੈ। 4 ਤਰੀਕ ਦੀ ਸੂਈ ਹੈ, ਕਾਲਾ ਰੰਗ ਹੈ ਤੇ ਬੱਚਾ ਬਦਾਮੀ ਰੰਗ ਦਾ, ਇਹਦੇ ਮਗਰ ਵੱਛਾ। ਬਾਕੀ ਲਗਭਗ ਯਾਰ ਜਿੰਨੇ ਨਾਗ ਆ ਸਾਰੇ ਨਾਗ ਹੀ ਗਰਮੀ ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੇ ਨਾਗ ਹੈ।
ਫੈਂਟ ਵਾਲੇ ਦੁੱਧ ਵਾਲੇ ਆ ਬਾਈ, ਕੋਈ ਐ ਨਹੀਂ ਹੈਗਾ ਵੀ ਮੰਨ ਕੇ ਚੱਲ ਵੀ ਪਾਣੀ ਵਰਗਾ ਦੁੱਧ ਹੋਊਗਾ।
ਇਹ ਕਿੰਨੇ ਦੀ ਬਾਈ?
ਇਹ 48,000 ਚ 200 ਕਿਲੋਮੀਟਰ ਤੱਕ ਪਹੁੰਚ ਬਈ।
ਲਓ ਜੀ, 48,000 ਚ 200 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। ਤੇ ਜੇ ਕੋਈ ਭੈਣ ਭਰਾ 2-4 ਕਿਲੋਮੀਟਰ ਤੋਂ ਹੀ ਫੋਨ ਲਾ ਲੈਂਦਾ, ਉਹਦੇ ਨਾਲ ਹੀ ਸੌਦਾ ਹੋ ਜਾਂਦਾ। ਤੇ ਜੇਬ ਜਾਂ 200 ਕਿਲੋਮੀਟਰ ਤੱਕ ਪਹੁੰਚ ਹੋਣੀ ਆ, ਹਾਂ ਉਹ ਜਾਂ ਕਿਰਾਏ ਭਾੜੇ ਵਾਲਾ ਮਾਨਤਾਨ ਵੱਧ ਹੋ ਜੂਗਾ।
ਉਹ ਇਹਦਾ ਮਾਨਤਾਨ ਵੱਧ ਕਰ ਦਾਂਗੇ ਵੀਰੇ।
ਤੇ ਜਿਹਦੀ ਬਾਟ ਵੱਧ ਹੋਈ ਉਹਦੇ ਘਰੇ ਗਾਂ ਪਹੁੰਚਦੀ ਹੋ ਜੂ, ਛੋੜ ਛੱਪਾ ਹੋ ਜੂ। 11-12 ਲੀਟਰ ਬੌਲਾ ਤਿਆਰ ਆ, 14 ਕੁ ਪਿਆ ਜੂ। 48,000 ਤਾਜੀ ਸੂਈ ਆ, ਤੋਕੜਾਂ 35-35 40-40 ਹਜ਼ਾਰ ਦੀਆਂ ਦੇਈ ਜਾਂਦੇ ਲੋਕੀ ਇੰਨੇ ਦੁੱਧ ਵਾਲੀਆਂ, ਇਹ ਤਾਂ ਫੇਰ ਤਾਜੀ ਸੂਈ ਆ, ਕਣਕ ਹੁਣ ਇਹਦਾ ਹਜੇ ਚੱਲਣਾ।
ਹਾਂਜੀ ਹਾਂਜੀ।
4 ਨੰਬਰ ਵੀਰ।
ਇਹ ਵੀਰੇ ਪਲੂਣ ਸੂਈ ਆ, ਇਹਨੂੰ 10 ਕੁ ਦਿਨ ਹੋ ਗਏ ਸੀਗੇ ਸੂਈ ਨੂੰ, ਤੇ ਉਹ ਬੱਚਾ ਸੀਗਾ ਮਰ ਗਿਆ ਬੱਚਾ। ਉਹ ਦਿਖਾ ਦੇ ਵੀਡੀਓ।
ਠੀਕ ਹੈ ਜੀ, ਜਿਹੜਾ ਚੋ ਲੈਣਾ।
ਚੋ ਲੈਣਾ 9 ਕਿਲੋ ਦੁੱਧ ਆ ਤੇ ਠੰਡੀ ਸੀਲ ਹੈ।
ਲਓ ਜੀ, ਸੀਲ ਫੁੱਲ ਹੈ, 9 ਕਿਲੋ ਦੁੱਧ ਆ ਜਿਹੜਾ ਚੋ ਲੈਣਾ। ਬੱਚਾ ਇਹਦਾ ਵੱਛਾ ਸੀ, ਚੜਾਈ ਕਰ ਗਿਆ। ਚਲੋ ਵੱਛੀ ਦਾ ਤਾਂ ਹੁੰਦਾ ਵੀ ਆ ਕਿ ਗਾਂ ਨੂੰ ਬੈੜ ਬੂੜ ਰਲ ਜਾਂਦੀ ਆ।
ਉਹ ਕਈ ਬੰਦੇ ਕਹਿੰਦੇ ਜਿਵੇਂ ਹੁਣ ਬੱਚਾ ਮਰ ਗਿਆ, ਉਹ ਇਹ ਜਾਂ ਕੋਈ ਚੱਕਰ ਨਹੀਂਗਾ, ਤਾਜੀ ਕੋਈ ਬੰਦਾ ਬਾਂਹ ਪਵਾ ਕੇ ਚੈੱਕ ਕਰਾ ਲਵੇ, ਠੰਡੀ ਸੀਲ ਹੈ।
ਠੀਕ ਹੈ ਜੀ। ਲਓ ਜੀ, ਠੰਡੀ ਸੀਲ ਫੁੱਲ ਹੀ ਹੈ, 9 ਕਿਲੋ ਤਿਆਰ ਹੈ। 4.5 ਕਿਲੋ ਸੁਬਾਹ, 4.5 ਕਿਲੋ ਆਥਣੇ, ਸੁਬਾਹ ਸ਼ਾਮ 9 ਕਿਲੋ ਰੈਡੀ ਆ। ਗੋਲ ਮਟੋਲ ਆ, ਰਾਜੀ ਫੁੱਲ ਆ। ਤੇ ਬਾਈ ਕਹਿੰਦਾ ਐ ਨਾ ਕੋਈ ਵਹਿਮ ਮੰਨੇ ਕਿ ਬੱਚਾ ਮਰ ਗਿਆ ਤੇ ਪਤਾ ਨਹੀਂ ਦੁੱਧ ਦੇਊ ਕਿ ਨਾ ਦੇਊ। ਸੀਲ ਫੁੱਲ ਹੈ, ਕੋਈ ਲੱਤਾਂ ਛੜਾਂ ਵਾਲੀ ਨੀ ਗੀ। ਬਾਕੀ ਤੁਸੀਂ ਵੇਖ ਹੀ ਲਿਆ, ਜਿਹੜੀ ਹੁਣ ਨੀ ਲੱਤ ਮਾਰਦੀ ਫਿਰ ਤੁਹਾਡੇ ਕਿਹੜਾ ਮਾਰਨਾ, ਤੁਹਾਡੇ ਨਾਲ ਕਿਹੜਾ ਇਹਦੀ ਕੋਈ ਦੁਸ਼ਮਣੀ ਆ। ਪੂਰੀ ਸੀਲ ਸਾਊ ਠੰਡੀ। ਕਿੰਨੇ ਦੀ ਬਾਈ?
ਤੇ ਯਾਰ 30 ਚ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ।
ਲਓ ਜੀ, 30,000 ਚ 200 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਹੋ ਜੂਗੀ। ਲਾਸਟ ਤੇ ਆ ਜਾਈਏ ਜੀ।
ਇਹ ਵੀਰੇ ਤੋਕੜ ਆ, ਦੁੱਧ ਹੋਊਗਾ 8 ਕਿਲੋ ਦੇ ਥੱਲੇ।
ਠੀਕ ਹੈ, ਸੀਲ ਸਾਊ ਸਾਰੇ ਨਾਲ ਗਈ ਆ। ਇਹ ਕਿੰਨੇ ਦੀ?
ਇਹ ਵੀਰੇ ਆਪਾਂ ਮੰਨ ਕੇ ਜਾ 18,000 ਚ ਪਹੁੰਚ ਕਰ ਦਾਂਗੇ।
ਲਓ ਜੀ, 8 ਕਿਲੋ ਦੁੱਧ, ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਜਾਂ ਥੋੜੇ ਪੈਸੇ ਲਾਉਣੇ ਆ।
ਆਈ ਹੋਏ ਜਾਂ ਥੋੜੀ ਬੇਗੌਰੀ ਵਾਲੇ ਘਰੋਂ ਆ। ਦੁੱਧ 10 ਕਿਲੋ ਹੀ ਕਰ ਜੂ ਵੀਰੇ।
ਠੀਕ ਹੈ, ਕਿਉਂਕਿ ਵੈੜ ਵੱਡੀ ਵੱਡੀ ਹੈ, ਕੱਦ ਵਾਲੀ ਹੈ। ਕਿਸੇ ਭੈਣ ਭਰਾ ਦਾ ਦੁੱਧ ਦਾ ਬੁੱਤਾ ਲਾਉਣਾ ਹੋਵੇ, ਪਸ਼ੂ ਕਈ ਵਾਰ ਹੁੰਦਾ ਗੱਭਣ ਆ, 2 ਮਹੀਨੇ ਪਏ ਆ, ਥੋੜੇ ਪੈਸੇ ਲਾਉਣੇ ਹੁਣ 2 ਮਹੀਨਿਆਂ ਵਾਸਤੇ ਦੁੱਧ ਚਾਹੀਦਾ, 8 ਕਿਲੋ ਦੁੱਧ ਹੈ। ਵੈੜ ਵੱਡੀ ਹੈ, ਬਾਈ ਦੇ ਕਹਿਣ ਦਾ ਮਤਲਬ ਇਹ ਹੈ ਕਿ ਵੈੜ ਕੱਦ ਕਾਠ ਵਾਲੀ ਹੈ, ਜਿਹਤੋਂ ਲਈ ਆ ਉਹਨਾਂ ਦੀ ਸੇਵਾ ਐਸੀ ਵੈਸੀ ਸੀ। ਐਡੀ ਵੈੜ ਨੂੰ 10 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਜੇ ਸੁਬਾਹ 3-4 ਕਿਲੋ ਫੀਡ ਪੈ ਜੇ, ਸ਼ਾਮ ਨੂੰ ਪੈ ਜੇ, 10 ਕਿਲੋ ਕਰਿਆਊ। ਅੱਜ ਵੀਰ ਦੇ ਘਰੇ 8 ਕਿਲੋ ਰੈਡੀ ਆ, 18,000 ਦੀ।
200 ਕਿਲੋਮੀਟਰ ਤੱਕ ਪਹੁੰਚ
200 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਹੋ ਜੂਗੀ। ਤੇ ਜੇ ਕੋਈ ਆਂਢ ਗੁਆਂਢ ਵਾਲਾ ਭੈਣ ਭਰਾ ਉਹ ਜਾਂ ਮਾਣ ਤਾਣ ਵੱਧ ਹੋ ਜੂ ਥੋੜਾ ਥੋੜਾ, ਫੇਰ ਵੀ ਨੇੜੇ ਵਾਲਿਆਂ ਦਾ ਵੱਧ ਹੋ ਜੂ, ਕਿਉਂਕਿ ਉਹ ਜਿਹਾ ਕਿਰਾਇਆ ਘੱਟ ਲੱਗਣਾ, ਉਹ ਜਿਹਾ ਕਿਰਾਏ ਵਾਲਾ ਵਿੱਚੋਂ ਬਾਈ ਛੋਟ ਛੱਪਾ ਵੱਧ ਕਰ ਦੂਗਾ। ਪੰਜ ਜਾਨਵਰ ਹੈ, ਜਾਇਜ਼ ਜੀ ਕੀਮਤ ਆ, ਇਦੂੰ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਕਿਹਨੇ ਦੇਣਾ ਜਾਨਵਰ। ਜਿਵੇਂ ਹੁਣ 8 ਕਿਲੋ ਦੁੱਧ ਆ, 18,000 ਦੀ ਦੇਣੀ ਆ, 200 ਕਿਲੋਮੀਟਰ ਤੱਕ ਅਗਲੇ ਦੇ ਘਰੇ ਵੀ ਪਹੁੰਚਦੀ ਕਰਨੀ ਆ, ਤੇ ਕੋਈ 4-5 ਹਜ਼ਾਰ ਕਿਰਾਏ ਦਾ ਵੀ ਲੱਗੂਗਾ। ਤੇ 18,000 ਚ ਕਿਹਨੇ ਪਹੁੰਚਦੀ ਕਰਨੀ? ਜਮਾਂ ਜਾਇਜ਼ ਭਾਅ, 18-20 ਹਜ਼ਾਰ ਅਗਲਾ ਊਂ ਮੁੱਲ ਕਰਦਾ, ਵਿੱਚੋਂ ਕਹੂਗਾ ਛੋੜ ਕਰੂੰਗਾ, ਤੇ ਵੀਰ ਤਾਂ ਫੇਰ ਕਹੀ ਜਾਂਦਾ 200 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਕਰ ਦੂੰਗਾ। ਤੇ ਜੇ ਤੁਸੀਂ ਵੀ ਗੱਡੀ ਕਰਾਓਗੇ, 15 ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਚੱਲਦੇ ਆ, ਤੇ ਗੁਣਾ ਤੁਸੀਂ ਆਪਦੀ ਆਪ ਕਰ ਲਿਓ। ਜਾਇਜ਼ ਹੀ ਭਾਅ। ਰਸੂਲਪੁਰ ਪਿੰਡ, ਜ਼ਿਲ੍ਹਾ ਹੈਗਾ ਲੁਧਿਆਣਾ, ਤਹਿਸੀਲ ਜਗਰਾਉਂ, ਨੇੜੇ ਰਸੂਲਪੁਰ ਤੋਂ ਜਾਂਦੀ ਸੜਕ ਕੌਂਕੇ ਖੋਸਿਆਂ ਨੂੰ, ਉਹ ਸਾਹਮਣੇ ਨਹਿਰ ਆ, ਉਹ ਦਰਖਤ ਦੀਂਹਦੇ ਹੋਣੇ ਤੁਹਾਨੂੰ ਸਫੈਦਿਆਂ ਦੀ ਲਾਈਨ ਲੰਮੀ, ਉਹ ਨਹਿਰ ਤੇ ਆ, ਸੜਕ ਦੇ ਉੱਪਰ ਹੀ ਘਰ ਆ। ਬਾਕੀ ਫੋਨ ਨੰਬਰ ਚੱਲੀ ਜਾਂਦਾ, ਫੋਨ ਲਾ ਲਿਓ, ਬਾਈ ਤੁਹਾਨੂੰ ਐਡਰੈਸ ਸਮਝਾ ਦੂਗਾ, ਨਹੀਂ ਲੋਕੇਸ਼ਨ ਤੁਹਾਨੂੰ ਪਾ ਦੂਗਾ। ਵੀਰ ਦੇ ਘਰੇ ਆ ਜਾਓ, ਚੋ ਕੇ ਲੈ ਜਾਓ ਭਾਵਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।